N C R Delhi ਦੇ ਵਿੱਚ ਵੀਰਵਾਰ ਸ਼ੁੱਕਰਵਾਰ ਨੂੰ ਹੋਈ ਭਾਰੀ ਬਰਸਾਤ ਦੇ ਕਾਰਨ ਸੜਕਾਂ ਤੇ ਹੜ੍ਹ ਵਰਗੇ ਮਾਹੌਲ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਤੇ ਚਾਰ ਤੋਂ ਪੰਜ ਫੁੱਟ ਤੱਕ ਪਾਣੀ ਭਰ ਜਾਣ ਦੇ ਕਾਰਨ ਕਾਰਾਂ ਤੱਕ ਡੁੱਬੀਆਂ ਹੋਈਆਂ ਨੇ। ਸੜਕਾਂ ਤੇ ਕਿਸ਼ਤੀਆਂ ਉੱਡ ਗਈਆਂ ਅਤੇ ਕਈ ਇਲਾਕਿਆਂ ਦੇ ਵਿੱਚ ਆਵਾਜਾਈ ਪ੍ਰਭਾਵਿਤ ਹੋਈ ਹੈ। ਦੱਸ ਦਈਏ ਕਿ ਅ, ਯਸ਼ੋਭੂਮੀ ਦਵਾਰਕਾ ਸੈਕਟਰ ਪੱਚੀ ਮੈਟਰੋ ਸਟੇਸ਼ਨ ਦੇ ਐਂਟਰੀ ਤੇ ਐਗਜ਼ਿਟ ਗੇਟ ਵੀ ਬੰਦ ਕਰ ਦਿੱਤੇ ਗਏ ਨੇ। ਦਿੱਲੀ ਪਾਣੀ ਦੇ ਵਿੱਚ ਡੁੱਬ ਗਈ ਹੈ। ਦਿੱਲੀ ਵਿੱਚ ਵੀਰਵਾਰ ਸਵੇਰੇ ਸਾਢੇ ਅੱਠ ਵਜੇ ਤੋਂ ਸ਼ੁੱਕਰਵਾਰ ਸਵੇਰੇ ਸਾਢੇ ਅੱਠ ਵਜੇ, ਯਾਨੀ ਕਿ ਚੌਵੀ ਘੰਟਿਆਂ ਦੇ ਵਿੱਚ ਦੋ ਸੌ ਅਠਾਈ ਮਿਲੀਮੀਟਰ ਮੀਂਹ ਪਿਆ। ਅਠਾਸੀ ਸਾਲਾਂ ਬਾਅਦ ਜੂਨ ਮਹੀਨੇ ਦੇ ਵਿੱਚ ਇੰਨੀ ਜ਼ਿਆਦਾ ਬਰਸਾਤ ਹੋਈ ਹੈ, ਜੋ ਕਿ ਇੱਕ ਦਿਨ ਦੇ ਵਿੱਚ ਹੋਈ ਹੈ। ਚਾਰ ਮਹੀਨਿਆਂ ਜਿੰਨੀ ਬਰਸਾਤ ਅਠਾਸੀ ਸਾਲਾਂ ਬਾਅਦ ਹੋਈ ਹੈ ਤੇ ਇਹ ਇੱਕ ਦਿਨ ਦੇ ਵਿੱਚ ਹੋਈ ਹੈ। ਇਸ ਤੋਂ ਪਹਿਲਾਂ ਜੂਨ ਉੱਨੀ ਸੌ ਛੱਤੀ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਤਿੰਨ ਸੌ ਪੈਂਤੀ ਦਸ਼ਮਲਵ ਪੰਜ ਮਿਲੀਮੀਟਰ ਵਰਖਾ ਦਰਜ ਕੀਤੀ ਗਈ ਸੀ। ਉੱਨੀ ਸੌ ਛੱਤੀ ਤੋਂ ਬਾਅਦ ਬੀਤੇ ਦਿਨੀ ਸਤਾਈ ਤਰੀਕ ਨੂੰ ਇੰਨਾ ਮੀਂਹ ਦਿੱਲੀ ਦੇ ਵਿੱਚ ਪਿਆ ਹੈ ਕਿ ਦਿੱਲੀ ਡੁੱਬ ਗਈ ਹੈ। ਦਿੱਲੀ ਦੀਆਂ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਖੰਭਿਆਂ ਦੇ ਨਾਲ ਟਕਰਾ ਕੇ ਕਾਰਾਂ ਦੇ ਵਿੱਚ ਬੈਠੇ ਡਰਾਈਵਰਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਕਈ ਲੋਕ ਅਜਿਹੇ ਨੇ ਜਿਹੜੇ ਕਿ ਕੰਧ ਦੇ ਕਾਰਨ ਗਿਰ ਕੇ ਮਲਬੇ ਦੇ ਹੇਠ ਆ ਜਾਂਦੇ ਆ, ਉਹਨਾਂ ਦੀ ਮੌਤ ਹੋਈ ਹੈ। ਅੱਠ ਤੋਂ ਦਸ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਦਿੱਲੀ ਦੇ ਵਿੱਚ ਲਾਲ ਕਿਲਾ ਦੀ ਨਵੀਂ ਤਸਵੀਰ ਸਾਹਮਣੇ ਆਈ ਹੈ। ਦੇਖ ਸਕਦੇ ਹੋ ਕਿ ਲਾਲ ਕਿਲਾ ਦੇ ਵਿੱਚ ਕਿਸ ਕਦਰ ਪਾਣੀ ਭਰਿਆ ਹੋਇਆ ਹੈ। ਲਾਲ ਕਿਲਾ ਮੀਂਹ ਦੇ ਵਿੱਚ ਡੁੱਬ ਗਿਆ ਹੈ। ਦਿੱਲੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਲੋਕ ਕਾਫੀ ਪਰੇਸ਼ਾਨ ਨੇ, ਸੜਕਾਂ ਤੇ ਪਾਣੀ ਭਰ ਜਾਂਦਾ ਹੈ, ਜਿਸ ਦੇ ਕਾਰਨ ਵਾਹਨ ਪਾਣੀ ਦੇ ਵਿੱਚ ਫਸੇ ਨਜ਼ਰ ਆ ਰਹੇ ਨੇ। ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਇਹ ਏਮਸ ਹਸਪਤਾਲ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਦਿੱਲੀ ਦਾ ਕਹਿੰਦਾ ਕਹਾਉਂਦਾ ਹਸਪਤਾਲ ਜਿੱਥੇ ਜਿਸ ਦੀ ਹਾਲਤ ਹੁਣ ਤਰਸਯੋਗ ਬਣਾ ਦਿੱਤੀ ਹੈ ਮੀਂਹ ਨੇ। ਹਸਪਤਾਲ ਦੇ ਅੰਦਰ ਪਾਣੀ ਪਹੁੰਚ ਗਿਆ ਹੈ, ਅ, ਕਾਰਨ ਇਸ ਦੇ ਕਾਰਨ ਏਸੀ ਨੇ ਵੀ ਕੰਮ ਕਰਨਾ ਬੰਦ ਕਰ ਦਿੱਤਾ ਹੈ। ਭਾਰੀ ਬਰਸਾਤ ਤੋਂ ਬਾਅਦ ਛੱਤਾਂ ਤੋਂ ਪਾਣੀ ਟਪਕ ਰਿਹਾ ਹੈ। ਇਸ ਦੇ ਕਾਰਨ ਏਮਸ ਦੇ ਸਾਰੇ ਆਪਰੇਸ਼ਨ ਥੀਏਟਰ ਬੰਦ ਪਏ ਨੇ। ਹਾਲਾਤ ਕਾਫੀ ਖਰਾਬ ਨੇ, ਐਮਰਜੈਂਸੀ ਆਪਰੇਸ਼ਨ ਵੀ ਨਹੀਂ ਹੋ ਸਕਦੇ। ਮਰੀਜ਼ਾਂ ਨੂੰ ਸਫਦਰਜੰਗ ਅਤੇ ਹੋਰ ਸਰਕਾਰੀ ਹਸਪਤਾਲਾਂ 'ਚ ਰੈਫਰ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਉੱਨੀ ਸੌ ਛੱਤੀ ਤੋਂ ਬਾਅਦ, ਯਾਨੀ ਕਿ ਅਠਾਸੀ ਸਾਲਾਂ ਦਾ ਰਿਕਾਰਡ ਮੀਂਹ ਨੇ ਤੋੜਿਆ ਅਤੇ ਦਿੱਲੀ ਦੇ ਵਿੱਚ ਇੰਨੀ ਜ਼ਿਆਦਾ ਬਰਸਾਤ ਦਰਜ ਕੀਤੀ ਗਈ ਹੈ।